Hello, good morning friends. ਆਪਾਂ BCom 5th semester ਦੇ punjabi ਦੇ ਸਬਜੈਕਟ ਦਾ ਸੈਕਸ਼ਨ A start ਕੀਤਾ ਸੀਗਾ ਤੇ ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਆਪਾਂ ਇਹਦੀਆਂ ਪਹਿਲੀਆਂ 6 ਕਹਾਣੀਆਂ ਕਰ ਲਈਆਂ ਆ। ਤਾਂ ਹੁਣ ਇਸ ਵੀਡੀਓ ਦੇ ਵਿੱਚ ਆਪਾਂ ਸੱਤਵੀਂ ਕਹਾਣੀ ਕਰਾਂਗੇ, ਜਿਸ ਦਾ ਨਾਮ ਹੈ ਸ਼ੋਰੀ। ਸ਼ੋਰੀ ਕਹਾਣੀ ਜਿੰਦਰ ਦੀ ਰਚਨਾ ਹੈ। ਇਸ ਕਹਾਣੀ ਦਾ ਵਿਸ਼ਾ ਸਾਡੇ ਸਮਾਜ ਦੀ ਗੰਭੀਰ ਸਮੱਸਿਆ ਹੈ। ਇਸ ਕਹਾਣੀ ਵਿੱਚ ਇਹ ਪੇਸ਼ ਕੀਤਾ ਗਿਆ ਹੈ ਕਿ ਕਿਵੇਂ ਸਾਡੇ ਸਮਾਜ ਵਿੱਚ ਮੁਹੱਲੇਦਾਰ ਦੂਜਿਆਂ ਨਾਲ ਬਿਨਾਂ ਕਿਸੇ ਠੋਸ ਆਧਾਰ 'ਤੇ ਸ਼ੱਕ ਤੇ ਨਫ਼ਰਤ ਭਰਿਆ ਰਵੱਈਆ ਅਪਣਾ ਕੇ ਇੱਕ ਦੂਜੇ 'ਤੇ ਝੂਠੀਆਂ ਤੋਹਮਤਾਂ ਲਾਉਂਦੇ ਹਨ। ਇੱਥੋਂ ਤੱਕ ਕਿ ਉਹਨਾਂ ਨੂੰ ਕਿਸੇ ਦੀ ਸ਼ਕਲ ਚੋਰਾਂ ਵਰਗੀ ਲੱਗਦੀ ਹੈ ਤੇ ਉਸ ਦੇ ਬਚਾਅ ਵਿੱਚ ਆਉਣ ਵਾਲੀ ਉਸ ਦੀ ਮਾਂ ਨੂੰ ਵੀ ਉਹ ਬੁਰਾ ਭਲਾ ਆਖਦੇ ਹਨ ਤੇ ਉਹਨਾਂ ਨੂੰ ਮੁਹੱਲੇ ਵਿੱਚੋਂ ਕੱਢਣ ਦੇ ਮਨਸੂਬੇ ਬਣਾਉਂਦੇ ਹਨ। ਇਹ ਸਥਿਤੀ ਕਈ ਵਾਰੀ ਇੰਨੀ ਗੰਭੀਰ ਹੋ ਜਾਂਦੀ ਹੈ ਕਿ ਕਈ ਵਾਰੀ ਆਪਣੀ ਪਛਾਣ ਛੁਪਾ ਕੇ ਕਹਿ ਰਿਹਾ ਮੈਂ ਪਾਤਰ ਵਰਗਾ ਆਦਮੀ ਵੀ ਉਹਨਾਂ ਦੀ ਵਕਾਲਤ ਨਹੀਂ ਕਰ ਸਕਦਾ ਤੇ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਉਣ ਵਿੱਚ ਹੀ ਭਲਾ ਸਮਝਦਾ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਹੀ ਧੀਮਾ ਬੋਲਣ ਵਾਲੀ ਬੰਤੀ, ਚੁੱਪਚਾਪ ਆਪਣੀ ਨੌਕਰੀ ਵਿੱਚ ਮਗਨ ਰਹਿਣ ਵਾਲੇ ਪਤੀ ਤੇ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਪੁੱਤਰ ਦੇਸ ਰਾਜ ਦੇ ਨਾਲ ਹਾਊਸਿੰਗ ਬੋਰਡ ਦੀ ਕਲੋਨੀ ਦੇ ਵਿੱਚ ਇੱਕ ਕਿਰਾਏਦਾਰ ਦੇ ਰੂਪ ਦੇ ਵਿੱਚ ਰਹਿੰਦੀ ਹੈ। ਮਿਸਿਸ ਸਿੰਘ ਵੱਲੋਂ ਤੋਹਮਤ ਲਗਾਈ ਜਾਂਦੀ ਹੈ ਕਿ ਦੇਸੇ ਨੇ ਜਿਹੜੀ ਨਿੱਕਰ ਪਾਈ ਹੈ, ਉਹ ਉਸਦੇ ਪੁੱਤਰ ਜਸਪਾਲ ਦੀ ਹੈ ਤੇ ਉਹ ਚੋਰ ਹੈ। ਇਸ ਗੱਲ 'ਤੇ ਬੰਤੀ ਨੂੰ ਗੁੱਸਾ ਚੜ੍ਹ ਜਾਂਦਾ ਹੈ ਕਿ ਉਹ ਉਸਦੇ ਪੁੱਤਰ ਨੂੰ ਚੋਰ ਕਹਿ ਕੇ ਉਹਨਾਂ ਨੂੰ ਬਦਨਾਮ ਕਰ ਰਹੀ ਹੈ। ਮਿਸਿਸ ਸਿੰਘ ਇਸ ਗੱਲ ਨੂੰ ਮੰਨਣ ਲਈ ਤਿਆਰ ਹੀ ਨਹੀਂ ਸੀ ਕਿ ਇਹ ਨਿੱਕਰ ਉਸਨੇ ਸਾਈਨ ਪਾਇਲ ਦੇ ਕੋਲ ਲੱਗਣ ਵਾਲੀ ਸੇਲ ਤੋਂ 15 ਰੁਪਏ ਦੀ ਖਰੀਦੀ ਹੈ। ਉਹ ਗਾਲੋ ਗਾਲੀ ਹੋ ਜਾਂਦੀਆਂ ਹਨ ਤੇ ਕਈ ਵਾਰ ਹੱਥੋਂ ਪਾਈ ਹੋਣ ਦੇ ਨੇੜੇ ਤੱਕ ਪਹੁੰਚ ਜਾਂਦੀਆਂ ਹਨ। ਮੁਹੱਲੇ ਦੇ ਸਾਰੇ ਲੋਕ, ਸ਼ਰਮਾ, ਤਿਵਾਰੀ, ਜੋੜਾ, ਸਭ ਦੇਸੇ ਨੂੰ ਚੋਰ ਕਹਿੰਦੇ ਹਨ, ਪਰ ਉਹਨਾਂ ਕੋਲ ਕੋਈ ਪੁਖਤਾ ਸਬੂਤ ਨਹੀਂ, ਸਿਰਫ ਉਸਦੀ ਸ਼ਕਲ ਹੀ ਚੋਰਾਂ ਵਰਗੀ ਲੱਗਦੀ ਹੈ। ਦੇਸੇ ਦਾ ਤੇਜ਼ੀ ਨਾਲ ਦਰੱਖਤਾਂ ਉੱਤੇ ਚੜ੍ਹਨਾ ਤੇ ਕੰਧਾਂ ਕੋਠੇ ਟੱਪਣਾ ਵੀ ਉਹਨਾਂ ਨੂੰ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਚੋਰ ਬਣਾਉਂਦਾ ਹੈ। ਨੇੜੇ ਤੇੜੇ ਦੇ 7-8 ਬੰਦੇ ਇਕੱਠੇ ਹੋ ਕੇ ਉਸਦੇ ਮਕਾਨ ਮਾਲਕ ਨੂੰ ਮਨਾ ਲੈਂਦੇ ਹਨ ਕਿ ਉਹ ਬੰਤੀ ਦੇ ਪਰਿਵਾਰ ਨੂੰ ਆਪਣੇ ਮਕਾਨ ਵਿੱਚੋਂ ਕੱਢ ਦੇਵੇ ਤੇ ਇਸ ਦੇ ਬਦਲੇ ਉਹ ਉਸ ਨੂੰ ਨਵੇਂ ਕਿਰਾਏਦਾਰ ਲੱਭ ਕੇ ਦੇਣਗੇ, ਜੋ ਉਸਦੀ ਬਿਮਾਰ ਮਾਂ ਦੀ ਵੀ ਸੇਵਾ ਕਰੇ। ਇਸ ਫੈਸਲੇ ਕਰਕੇ ਉਹ ਇਸ ਦਾ ਜਸ਼ਨ ਮਨਾਉਣ ਦੇ ਲਈ ਸ਼ਰਾਬ ਪੀਂਦੇ ਹਨ। ਇਹ ਫੈਸਲਾ ਲੈਣ ਵਿੱਚ ਕਹਾਣੀ ਦਾ ਮੈਂ ਪਾਤਰ ਵੀ ਅਣਮੰਨੇ ਮਨ ਦੇ ਨਾਲ ਸ਼ਾਮਿਲ ਹੁੰਦਾ ਹੈ। ਉਹ ਧੀਮੀ ਆਵਾਜ਼ ਵਿੱਚ ਬੋਲਣ ਵਾਲੀ ਬੰਤੀ ਨੂੰ ਚੰਗੀ ਔਰਤ ਸਮਝਦਾ ਹੈ। ਉਹ ਜਾਣਦਾ ਹੈ ਕਿ ਬੰਤੀ ਕਿਸ ਤਰ੍ਹਾਂ ਆਪਣੇ ਪੁੱਤਰ ਨੂੰ ਪਾਲਦੀ ਹੈ ਤੇ ਉਸਦੀ ਪੜ੍ਹਾਈ ਦੇ ਲਈ ਮਿਹਨਤ ਕਰਦੀ ਹੈ। ਉਸ ਨੂੰ ਇਹ ਵੀ ਪਤਾ ਹੈ ਕਿ ਉਸ ਦਾ ਪੁੱਤਰ ਦੇਸ ਰਾਜ ਚੋਰ ਨਹੀਂ ਹੈ, ਬਲਕਿ ਉਹ ਇੱਕ ਜਹੀਨ ਬੱਚਾ ਹੈ। ਉਹ ਪੜ੍ਹਾਈ ਵਿੱਚ ਉਸਦੇ ਪੁੱਤਰ ਜਸਵਿੰਦਰ ਨਾਲੋਂ ਵੀ ਹੁਸ਼ਿਆਰ ਹੈ। ਉਸ ਦਾ ਸ਼ਾਨਦਾਰ ਭਵਿੱਖ ਦੇਖ ਕੇ ਉਹ ਉਸ ਦੀ ਟਿਊਸ਼ਨ ਫੀਸ ਆਪਣੇ ਕੋਲੋਂ ਦੇਣ ਲਈ ਤਿਆਰ ਹੋ ਜਾਂਦਾ ਹੈ। ਉਸ ਨੂੰ ਵਿਸ਼ਵਾਸ ਹੈ ਕਿ ਉਹ ਵੱਡਾ ਹੋ ਕੇ ਇੱਕ ਵੱਡਾ ਅਫਸਰ ਬਣੇਗਾ, ਪਰੰਤੂ ਉਹ ਮੁਹੱਲੇ ਦੀ ਬਰਾਦਰੀ ਸਾਹਮਣੇ ਉਸ ਦਾ ਪੱਖ ਲੈਣ ਤੋਂ ਅਸਮਰੱਥ ਰਹਿੰਦਾ ਹੈ, ਕਿਉਂਕਿ ਮੁਹੱਲੇ ਵਿੱਚ ਅਮਨ ਅਮਾਨ ਦਾ ਵਾਤਾਵਰਨ ਕਾਇਮ ਰੱਖਣ ਦੇ ਲਈ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਉਣ ਵਿੱਚ ਹੀ ਸਮਝਦਾਰੀ ਸੀ।
ਇਸ ਕਰਕੇ ਭਾਵੇਂ ਉਸ ਦੀ ਆਤਮਾ ਨਹੀਂ ਸੀ ਮੰਨਦੀ, ਪਰੰਤੂ ਮਜਬੂਰੀ ਵਿੱਚ ਉਸ ਨੂੰ ਉਹਨਾਂ ਦਾ ਸਾਥ ਦੇਣਾ ਪੈਂਦਾ ਹੈ। ਇਸ ਪ੍ਰਕਾਰ ਇਸ ਕਹਾਣੀ ਵਿੱਚ ਇਹ ਪੇਸ਼ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਸਾਡੇ ਸਮਾਜ ਦੇ ਕੁਝ ਲੋਕ ਹੋਰਨਾਂ ਉੱਤੇ ਝੂਠੇ ਸ਼ੱਕ ਕਰਕੇ ਉਹਨਾਂ ਉੱਤੇ ਤੋਹਮਤਾਂ ਲਗਾਉਂਦੇ ਹਨ ਅਤੇ ਉਹਨਾਂ ਪ੍ਰਤੀ ਅਪਭਾਸ਼ਾ ਦੀ ਵਰਤੋਂ ਕਰਕੇ ਉਹਨਾਂ ਦਾ ਜੀਣਾ ਦੁਰਬਲ ਕਰ ਦਿੰਦੇ ਹਨ। ਕਈ ਵਾਰੀ ਉਹਨਾਂ ਦੀ ਸਥਿਤੀ ਨੂੰ ਚੰਗੀ ਤਰ੍ਹਾਂ ਸਮਝਣ ਵਾਲਾ ਅਤੇ ਉਹਨਾਂ ਦੇ ਆਪਣੇ ਬਰਾਦਰੀ ਦਾ ਮਨੁੱਖ ਵੀ ਮਜਬੂਰੀ ਦੇ ਵਿੱਚ ਉਹਨਾਂ ਦਾ ਸਾਥ ਦੇਣ ਤੋਂ ਅਸਮਰੱਥ ਰਹਿੰਦਾ ਹੈ। ਇਸ ਕਹਾਣੀ ਵਿੱਚ ਸਾਡੇ ਸਮਾਜ ਦੇ ਇਸ ਗੰਭੀਰ ਸਮੱਸਿਆ ਨੂੰ ਬੜੇ ਯਥਾਰਥਕ ਤੇ ਵਿਅੰਗਮਈ ਰੂਪ ਦੇ ਵਿੱਚ ਪੇਸ਼ ਕੀਤਾ ਹੈ। ਇਹ ਸੀ ਸਾਡੀ ਸ਼ੋਰੀ ਕਹਾਣੀ ਦਾ ਵਿਸ਼ਾ ਵਸਤੂ। ਨੈਕਸਟ ਵੀਡੀਓ ਦੇ ਵਿੱਚ ਆਪਾਂ ਇਸ ਤੋਂ ਅਗਲੀ ਕਹਾਣੀ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.